ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਤੋਂ ਪਹਿਲਾਂ, ਤੇ ਸਾਰਿਆਂ ਨੂੰ ਆਪਣਾ ਚੈਨਲ ਜਿੰਨੇ ਵੀ ਦੇਖਦੇ ਨੇਗੇ RANI Canada YouTube ਤੇ, ਤੇ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਤੇ ਤੁਸੀਂ ਬਹੁਤ ਵਧੀਆ ਹੁੰਗਾਰਾ ਦਿੰਦੇ ਹੋ ਆਪਣੇ ਚੈਨਲ ਨੂੰ, ਵੱਧ ਤੋਂ ਵੱਧ ਸਬਸਕ੍ਰਾਈਬ ਵੀ ਬਹੁਤ ਕਰਦੇ ਹੋ। ਤੇ ਇਹ ਜਿਹੜੀ ਆਪਾਂ ਵੀਡੀਓ ਬਣਾ ਕੇ ਪਾਈ ਦੀ ਆ, ਇਹ ਸਿਰਫ ਬਾਈ ਜੀ ਮੈਂ ਹਰੇਕ ਵਾਰੀ ਕਹਿਣਾ ਵੀ ਹੁੰਦਾ ਵੀ ਇਹ ਨਵੇਂ ਜਿੰਨੇ ਜਿਹੜੇ ਕਬੂਤਰਬਾਜ਼ ਆ, ਜਿਨ੍ਹਾਂ ਨੇ ਨਵੇਂ ਰੱਖਿਆ, ਨਹੀਂ ਪਤਾ ਕਿਸੇ ਚੀਜ਼ ਦਾ, ਉਹਨਾਂ ਬਾਰੇ ਆ, ਕਬੂਤਰਬਾਜ਼ ਵੀਰਾਂ ਬਾਰੇ, ਜਿਨ੍ਹਾਂ ਨੂੰ ਵੀ ਹਜੇ ਘੱਟ ਪਤਾ ਜਾਂ ਕੋਈ ਦੱਸਦਾ ਨਹੀਂ ਗਾ, ਹਨਾ ਬਈ। ਮਤਲਬ ਵੀ ਉਹਨਾਂ ਦਾ ਹੱਥ ਜਿਹਾ ਸਿੱਧਾ ਹੋ ਜਾਵੇ, ਬਾਜੀਆਂ ਛੱਡਣ ਜੋਗਰੇ। ਜਿਹੜੇ ਆਪਾਂ ਵੀਡੀਓ ਪਾਉਂਦੇ ਆ ਵੀ ਇੰਨੇ ਕੁ ਨਾਲ ਬਾਜੀਆਂ ਛੱਡਣ ਜੋਗੇ ਹੋ ਜਾਂਦਾ ਬੰਦਾ ਵੀ। ਮਤਲਬ ਜਿੰਨੀਆਂ ਮੈਂ ਵੀਡੀਓ ਬਣਾਉਂਦਾ ਹੁੰਦਾ ਤਕਰੀਬਨ ਸਾਰੀਆਂ ਕਾਮਨ ਸੈਂਸ ਵਾਲੀਆਂ ਨੇਗੀਆਂ, ਵੀ ਵੱਧ ਤੋਂ ਵੱਧ ਜਦੋਂ ਤੁਹਾਨੂੰ ਕਾਮਨ ਸੈਂਸ ਤੁਹਾਡੀ ਕੰਮ ਕਰਨੀ ਚਾਹੀਦੀ ਆ। ਕਬੂਤਰ ਜਦੋਂ ਤੁਸੀਂ ਤਿਆਰ ਕਰਨਾ ਬਾਜੀ ਖਾਤਰ, ਵੀ ਕਬੂਤਰ ਦੀ ਜੱਜਮੈਂਟ ਕਰਨੀ ਆ, ਕਿਹੋ ਜਿਹਾ ਕੀ ਆ, ਕਿਵੇਂ ਬੈਠਾ ਉਹ, ਠੀਕ ਹੈ ਨਾ। ਵੀ ਜੇ ਉਹ ਵੀ ਮਤਲਬ ਬਾਹਲਾ ਭਾਰਾ ਜਿਹਾ ਉੱਡਦਾ, ਵੀ ਕਾਹਤੇ ਉੱਡਦਾ, ਕੀ ਦੇਣਾ, ਵੀ ਉਦੋਂ ਤੁਹਾਨੂੰ ਪਤਾ ਲੱਗਣਾ ਚਾਹੀਦਾ ਕਬੂਤਰ ਜਦੋਂ ਉੱਡਦਾ ਜਾਂ ਹੋਰ ਆ, ਬਈ ਇਹ ਤੁਹਾਨੂੰ ਵੀ ਹੁਣ ਇਹਨੂੰ ਕੀ ਭਾਲਦਾ, ਕੀ ਦੇਣਾ ਚਾਹੀਦਾ ਇਹਨੂੰ। ਇਹੀ ਕਾਮਨ ਸੈਂਸ ਆ। ਇਹ ਜਦੋਂ ਤੁਹਾਡੇ ਕੋਲੇ ਇਹ ਕਾਮਨ ਸੈਂਸ ਆ ਤੇ ਫਿਰ ਤੁਸੀਂ ਕਬੂਤਰ ਦੀ ਪੂਰੀ 100% ਜੱਜਮੈਂਟ ਵੀ ਕਰ ਲੈਂਦੇ ਹੋ ਤੇ ਤੁਹਾਨੂੰ ਪਤਾ ਵੀ ਲੱਗਣ ਲੱਗ ਜਾਂਦਾ ਵੀ ਕੱਲ੍ਹ ਨੂੰ ਸਾਡਾ ਕਿੰਨਾ ਉੱਡੂਗਾ ਕਬੂਤਰ। ਤੇ ਆਪਣਾ ਇਹ ਸਾਰੇ ਜਾਣੇ ਆਪਣੀ ਇਹ ਵੀਡੀਓ ਨੂੰ ਸਾਰੀ ਦੇਖਿਆ ਕਰੋ। ਤੇ ਜਦੋਂ ਕਈ ਵਾਰ ਕੋਈ ਚੀਜ਼ ਦੀ ਨਹੀਂ ਵੀ ਸਮਝ ਲੱਗਦੀ, ਮੈਨੂੰ ਬਾਹਲਾ ਫੋਨ ਨਾ ਕਰਿਆ ਕਰੋ, ਕਿਉਂਕਿ ਫੋਨ ਬਹੁਤ ਆਉਂਦੇ ਆ। ਤੇ ਵੀਡੀਓ ਦੁਬਾਰੇ ਦੇਖ ਲਿਆ ਕਰੋ, ਦੁਬਾਰੇ ਦੇਖ ਲਿਆ ਕਰੋ ਵੀਡੀਓ ਆਪਣੀ, ਤੇ ਦੋ ਤਿੰਨ ਵਾਰੀ ਸੁਣ ਲਈ ਤੇ ਜਾਨੂੰ ਫਿਰ ਪਤਾ ਲੱਗ ਹੀ ਜਾਂਦਾ, ਹਨਾ। ਤੇ ਪਿਛਲੀ ਵਾਰੀ ਆਪਾਂ ਵੀਡੀਓ ਬਣਾ ਕੇ ਪਾਈ ਸੀਗੀ ਇੱਕ, ਕਾਹਦੇ ਤੇ ਸੀਗੀ ਉਹ, ਕਬੂਤਰ, ਹਾਂ ਵੀ ਕਬੂਤਰ ਆਪਣੇ ਘਰੋਂ ਕਾਹਤੇ ਨਿਕਲ ਜਾਂਦੇ ਆ। ਉਦੋਂ ਮੈਂ ਕਿਹਾ ਸੀਗਾ ਵੀ ਅਗਲੀ ਵਾਰੀ ਇੱਕ ਵੀਡੀਓ ਬਣਾ ਕੇ ਪਾਵਾਂਗੇ ਬਈ ਕਬੂਤਰਾਂ ਨੂੰ ਜਿਹੜਾ ਜਲਾਬ ਆ। ਇੱਕ ਪਹਿਲਾਂ ਵੀ ਮੈਂ ਇੱਕ ਵੀਡੀਓ ਬਣਾ ਕੇ ਪਾਈ ਸੀ ਜਲਾਬ ਦੀ, ਵੀ ਜਲਾਬ ਕਾਹਦਾ ਕਬੂਤਰਾਂ ਨੂੰ ਲੱਗਦਾ ਹੁੰਦਾ। ਤੇ ਅੱਜ ਆਪਾਂ ਉਸੇ ਜਲਾਬ ਤੇ ਇੱਕ ਵੀਡੀਓ ਬਣਾਉਣ ਲੱਗੇ ਹਾਂ, ਕਿਉਂਕਿ ਹੁਣ ਅੱਜ ਕੱਲ੍ਹ ਗਰਮੀ ਆਪਣੇ ਪੰਜਾਬ ਦੇ ਵਿੱਚ, ਇੰਡੀਆ 'ਚ ਬਹੁਤ ਪੈਂਦੀ ਆ, 44-45 ਡਿਗਰੀ ਹੋ ਜਾਂਦਾ, ਫਿਰ ਵੀ ਕਬੂਤਰ 7 ਦਾ ਟਾਈਮ ਕਰਦੇ ਆ, ਵਿੱਚ 42-43 ਦਾ ਆਮ ਹੀ 7 ਦਾ ਟਾਈਮ ਤਿੰਨ ਚਾਰ ਕਬੂਤਰ ਰਹਿ ਜਾਂਦੇ ਆ। ਤੇ ਉਸੇ ਕਰਕੇ ਹੁਣ ਲੋੜ ਵੀ ਆ। ਇੱਥੇ ਮੈਨੂੰ ਕਈਆਂ ਦਾ ਬਹੁਤ ਦਿਨ ਹੋ ਗਏ ਮੈਸੇਜ ਵੀ ਆਈ ਜਾਂਦੇ ਆ ਵੀ ਬਾਈ ਜੀ ਉਹ ਜਿਹੜੀ ਤੁਸੀਂ ਵੀਡੀਓ ਕਹਿੰਦੇ ਸੀ ਉਹ ਬਣਾ ਕੇ ਪਾਓ। ਉਹ ਲਓ ਬਾਈ ਜੀ, ਅੱਜ ਉਹ ਜਿਹੜੀ ਤੁਸੀਂ ਮੈਸੇਜ ਕਰੀ ਜਾਂਦੇ ਸੀ, ਅੱਜ ਆਪਾਂ ਤੁਹਾਨੂੰ ਉਹ ਵੀਡੀਓ ਬਣਾ ਕੇ ਦਿਖਾਉਂਦੇ ਆ, ਬਈ ਦੱਸਦੇ ਆ ਜਿਹੜਾ ਜਲਾਬ ਆ ਵੀ ਕਾਹਦਾ ਕਾਹਦਾ ਲਾਈਦਾ, ਕਿਵੇਂ ਲੱਗਦਾ ਉਹ, ਤੇ ਸਭ ਕੁਝ ਇਹਦੇ ਬਾਰੇ ਅੱਜ ਆਪਾਂ ਤੁਹਾਨੂੰ ਡਿਟੇਲ 'ਚ ਦੱਸਾਂਗੇ, ਜਿਹੜਾ ਕਬੂਤਰਾਂ ਨੂੰ ਜਲਾਬ ਲੱਗਦਾ। ਤੇ ਪਹਿਲਾਂ ਸਾਰਿਆਂ ਨੂੰ ਬੇਨਤੀ ਆ ਵੀ ਸਾਰੇ ਜਾਣੇ ਸਾਰੀ ਵੀਡੀਓ ਨੂੰ ਦੇਖ ਲਿਓ, ਸੁਣ ਲਿਓ। ਜੇ ਤੁਹਾਨੂੰ ਵਧੀਆ ਲੱਗੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲੇ ਆਪਣੇ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ, ਠੀਕ ਹੈ ਨਾ। ਜੇ ਤੁਹਾਨੂੰ ਨਾ ਵਧੀਆ ਲੱਗੀ ਫਿਰ ਭਲਾਂ ਦੀ ਰਹਿਣ ਦਿਓ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਠੀਕ ਹੈ ਨਾ। ਵੀ ਆਪਾਂ ਜਿਹੜੀ ਗੱਲ ਬੋਲਦੇ ਹੁੰਦੇ ਆ ਵੀ ਉਹ 100% ਸਹੀ ਹੁੰਦੀ ਆ ਤਕਰੀਬਨ ਉਹ, ਵੀ ਕਦੇ ਆਪਾਂ ਝੂਠ ਨਹੀਂ ਬੋਲੇ ਵੀਡੀਓ ਬਣਾਉਣ ਲੱਗੇ ਵੀ ਹਾਂ ਉਹ ਬਾਹਲੇ ਵਿਊਆਂ ਖਾਤਰ, ਹਾਂ ਜੀ ਐਂ ਹੋ ਜਾਂਦਾ ਤਾਂ ਐਂ ਹੋ ਜਾਂਦਾ, ਆਪਾਂ ਨੂੰ ਉਹਦਾ ਕੋਈ ਲਾਲਚ ਨਹੀਂ ਇਹੋ ਜਿਹੇ ਕੰਮ ਦਾ। ਬਸ ਊਈਂ ਮੇਰੀ ਇੱਕ ਜਿਵੇਂ ਕਹਿ ਦਈਏ ਵਿਹਲਾ ਹੁੰਦਾ ਹੌਬੀ ਆ ਬਈ ਚੱਲ ਕੋਈ ਵੀਡੀਓ ਬਣਾ ਕੇ ਪਾਉਂਦੇ ਆ, ਤੇ ਬਸ ਐਵੇਂ ਹੀ ਆ ਆਪਣਾ ਕੰਮ। ਹੋਰ ਇਹਦੇ ਨਾਲ ਕੋਈ ਐਂ ਤਾਂ ਹੈ ਨਹੀਂ ਵੀ ਇਹ YouTube ਨਾਲ ਘਰ ਚੱਲਦੇ ਆ ਜਾਂ ਹੋਰ ਆ, ਠੀਕ ਹੈ ਨਾ। ਸਾਡਾ ਮੈਨੂੰ ਤਾਂ ਕੋਈ ਹੈ ਨਹੀਂ ਬਾਹਲੀ ਇਨਕਮ, ਤੁਹਾਨੂੰ ਸਹੀ ਗੱਲ ਦੱਸਾਂ ਤੇ, ਪਰ ਬਸ ਊਈਂ ਆਦਤ ਜਿਹੀ ਬਣ ਜਾਂਦੀ ਹੈ ਬੰਦੇ ਦੀ। ਅੱਜ ਆਪਾਂ ਤੁਹਾਨੂੰ ਬਾਈ ਜੀ ਵੀਡੀਓ ਬਣਾਉਣੀ ਆ ਵੀ ਜਦੋਂ ਜਿਵੇਂ ਹੁਣ 44 45 ਡਿਗਰੀ ਆ, ਵੀ ਜਲਾਬ ਤੁਸੀਂ ਲਾਉਣਾ, ਕਾਹਦਾ ਲਾਉਣਾ, ਕਿਵੇਂ ਲਾਉਣਾ। ਤੇ ਪਿਛਲੀ ਵਾਰੀ ਆਪਾਂ ਤੁਹਾਨੂੰ ਦੱਸਿਆ ਸੀਗਾ ਜਦੋਂ ਜਲਾਬ ਤੇ ਵੀਡੀਓ ਬਣਾਈ ਸੀਗੀ ਕਬੂਤਰਾਂ ਨੂੰ ਵੀ ਜੰਗ ਹੈਡ ਦਾ ਜਲਾਬ ਲਾਈਦਾ। ਜੰਗ ਹੈਡ ਹੁਣ ਕਈ ਬਾਈ ਜੀ ਪੁੱਛਣ ਮੈਨੂੰ ਲੱਗ ਜਾਂਦੇ ਆ, ਬਾਈ ਜੀ ਜੰਗ ਹੈਡ ਕਿਹੜੀ ਹੁੰਦੀ ਆ, ਕਿਹੋ ਜਿਹੀ ਹੁੰਦੀ ਆ ਉਹ? ਉਹ ਜਿਹੜੀ ਬਾਈ ਜੰਗ ਹੈਡ ਹੁੰਦੀ ਆ ਨਾ, ਉਹ ਗੋਲਡ ਹੁੰਦੀ ਆ, ਗੋਲਡ ਜਿਹੀ ਜੰਗ ਹੈਡ ਆ, ਮਤਲਬ ਐਡੀ ਸਾਰੀ ਹੁੰਦੀ ਆ ਉਹ ਗੋਲਡ। ਆਹ ਤੁਹਾਨੂੰ ਦਿਖਾ ਵੀ ਦਿੰਦੇ ਆ, ਇਹੋ ਜਿਹੀ ਹੁੰਦੀ ਆ ਉਹ। ਆਹ ਜੰਗ ਉਹ ਗੋਲਡ ਜਿਹੀ ਹੁੰਦੀ ਆ, ਮਤਲਬ ਬਰਾਊਨ ਜਿਹੀ। ਆਹ ਜੰਗ ਹੈਡ ਆ, ਆਹ ਇਹਨੂੰ ਜੰਗ ਹੈਡ ਕਹਿੰਦੇ। ਇੱਕ ਕਾਲੀ ਜਿਹੀ ਹੁੰਦੀ ਆ, ਜਿਵੇਂ ਆਪਣੇ ਨਹੀਂ ਹੁੰਦੀ ਕਾਲੀ ਮਿਰਚ ਹੁੰਦੀ ਆ, ਉਹ ਨਹੀਂ ਆਪਾਂ ਜੰਗ ਹੈਡ ਲੈਣੀ, ਉਹ ਨਹੀਂ ਹੈਡ ਲੈਣੀ, ਆਹ ਲੈਣੀ ਆ ਜੰਗ ਹੈਡ, ਠੀਕ ਹੈ ਨਾ। ਕਬੂਤਰਾਂ ਨੂੰ ਬਾਈ ਜਦੋਂ ਜਲਾਬ ਲਾਉਣਾ ਤੇ ਜਿਵੇਂ ਹੁਣ ਬਾਹਲੀ ਗਰਮੀ ਪੈਂਦੀ ਆ, ਇਹ ਤੁਹਾਨੂੰ ਦੱਸਦੇ ਆ ਵੀ ਆਪਾਂ ਬਾਹਲੀ ਲੰਬੀ ਚੌੜੀ ਨਹੀਂ ਵੀਡੀਓ ਬਣਾਉਣੀ, 10-15 ਮਿੰਟ ਦੀ ਬਣਾਉਣੀ ਆ। ਤੇ ਇੱਕ ਜਿਵੇਂ ਪਹਿਲਾਂ ਆਪਾਂ ਦੱਸਿਆ ਸੀ ਵੀ ਜਦੋਂ ਕਬੂਤਰ ਉੱਡ ਕੇ ਆਉਂਦਾ ਗੇੜਿਆਂ ਤੋਂ ਆਏ ਨੂੰ, ਆਪਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਜੰਗ ਹੈਡ ਦਾ ਗੇੜਿਆਂ ਤੋਂ ਆਏ ਨੂੰ ਕਬੂਤਰ ਨੂੰ ਜਲਾਬ ਲਾਉਣਾ। ਤੇ ਇਹ ਜਿਹੜਾ ਅੱਜ ਤੁਹਾਨੂੰ ਆਪਾਂ ਦੱਸਦੇ ਹਾਂ, ਇਹ ਜਿਹੜਾ ਜਲਾਬ ਆ, ਇਹ ਗੇੜਿਆਂ ਤੋਂ ਆਏ ਨੂੰ ਕਬੂਤਰ ਨੂੰ ਵੀ ਲਾ ਸਕਦੇ ਆ। ਜੇ ਤੁਹਾਡਾ ਕਬੂਤਰ ਗੇੜਿਆਂ ਤੇ ਹੀ ਮਤਲਬ 2, 2:30, 3 ਵਜੇ ਤੱਕ ਉੱਡਿਆ, ਫਿਰ ਉਹਦਾ ਕਬੂਤਰ ਦਾ ਜਿਹੜਾ ਸਟੈਮਨਾ, ਜਿਹੜੀ ਉਹਦੀ ਹਾਜ਼ਮ ਮਤਲਬ ਕਰਨ ਦੀ ਖੁਰਾਕ ਨੂੰ ਰੂਟੀਨ ਆ, ਉਹ ਅਪਸੈਟ ਹੋ ਜਾਂਦੀ ਆ, ਕਿਉਂਕਿ ਜਦੋਂ ਜਲਾਬ ਦੇ ਦਿੰਦੇ ਆਪਾਂ ਕਬੂਤਰ ਨੂੰ ਤਾਂ 2, 2.5, 3 ਘੰਟੇ ਫਿਰ ਉਹਨੂੰ ਖੁਰਾਕ ਨਹੀਂ ਦਿੰਦੇ ਆਪਾਂ, ਉਸ ਤੋਂ ਬਾਅਦ ਫਿਰ ਖੁਰਾਕ ਦੇਈਦੀ ਆ। ਤੇ ਇਸੇ ਕਰਕੇ ਹੀ ਮੈਂ ਆਹ ਵੀਡੀਓ ਨਾਲ ਬਣਾਉਣ ਲੱਗਿਆ ਵੀ ਆਹ ਜਿਹੜਾ ਅੱਜ ਆਪਾਂ ਤੁਹਾਨੂੰ ਚੀਜ਼ ਦੱਸਣੀ ਆ, ਇਹ ਜਿੱਦਣੇ ਅੱਜ ਤੁਹਾਡਾ ਕਬੂਤਰ ਉੱਡ ਕੇ ਆ ਗਿਆ, ਅੱਜ ਨਾ ਉਹਨੂੰ ਭਲਾਂ ਦੀ ਦਿਓ ਤੇ ਉਹਨੂੰ ਦਿਓ, ਮਤਲਬ ਕਿਉਂਕਿ ਜੇ ਉਹ ਲੇਟ ਉੱਡਿਆ, ਉਹਨੂੰ ਉਵੇਂ ਰੂਟੀਨ ਨਾਲ ਸਾਂਭਦੇ ਹੋ ਤੁਸੀਂ, ਜਿਵੇਂ ਮਾੜਾ ਜਿਹਾ ਗੁੜ ਦੇ ਤਾ, ਧੁੱਪੇ ਰੱਖਿਆ, ਉਹਦਾ ਦਮ ਟਿਕ ਗਿਆ, ਫਿਰ ਛਾਵੇਂ ਰੱਖਿਆ, ਦਮ ਟਿਕ ਗਿਆ, ਫਿਰ ਥੋੜ੍ਹੀ ਜਿਹੀ ਨੋਕ ਲਵਾਈ, ਪਾਣੀ ਪਿਲਾ ਤਾ, ਉਹਦੇ ਬਾਅਦ ਫੁੱਲ ਪਾਣੀ ਪਿਲਾ ਤਾ, ਫਿਰ ਉਦੋਂ ਬਾਅਦ ਤੁਸੀਂ ਉਹਨੂੰ ਨੋਰਮਲ ਪਾਣੀ ਦੇ ਤਾ, ਜਦੋਂ ਪਾਣੀ ਭਰਾ ਗਿਆ ਤੇ ਫਿਰ ਬਦਾਮ ਦੇ ਤੇ। ਆਮ ਇਹੀ ਰੂਟੀਨ ਚੱਲਦੀ ਆ, ਸਾਰੇ ਐਂ ਕਰਦੇ ਆ।
ਵੀ ਜੇ ਉਦਣ ਹੀ ਆਪਾਂ ਦੇਵਾਂਗੇ, ਫਿਰ ਕਬੂਤਰ ਨੂੰ ਬਦਾਮ ਦੇਣ ਨੂੰ 6, 7, 8 ਵੱਜ ਜਾਂਦੇ ਆ। ਤੇ ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਇਹ ਤੁਸੀਂ ਜਿੱਦਣੇ ਗੇੜਿਆਂ ਤੋਂ ਕਬੂਤਰ ਆਉਂਦਾ, ਉਦਣੇ ਭਲਾਂ ਦੀ ਨਾ ਦਿਓ, ਦੂਜੇ ਦਿਨ ਵੀ ਆਪਾਂ ਦੇ ਸਕਦੇ ਹਾਂ ਇਹਨੂੰ। ਉਦਣੇ ਉਹ ਜੇ ਤੁਹਾਡਾ ਕਬੂਤਰ 9-10 ਵਜੇ ਤੱਕ ਹੀ ਉੱਡਿਆ ਗੇੜਿਆਂ ਤੇ, ਤਾਂ 10-11 ਵਜੇ ਤੱਕ ਉੱਡਦਾ ਤੇ ਫਿਰ ਤੁਸੀਂ ਲਾ ਵੀ ਸਕਦੇ ਹੋ। ਜੇ ਘਰੇ 1-1:30 ਕਰ ਗਿਆ, ਫਿਰ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਉਹਦਾ, ਜਾਣੀ ਜਿਹੜਾ ਸਿਸਟਮ ਆ ਕਬੂਤਰ ਦਾ ਉਹ ਥੋੜ੍ਹਾ ਜਿਹਾ ਅਪਸੈਟ ਹੋ ਜਾਂਦਾ। ਤੇ ਫਿਰ ਇਹ ਕੀ ਕਰਨਾ, ਜਿੱਦਣੇ ਗੇੜਿਆਂ ਤੋਂ ਆ ਗਿਆ, ਗੇੜਿਆਂ ਤੋਂ ਆਏ, ਜਿਵੇਂ ਤੁਹਾਨੂੰ ਦੱਸਿਆ, ਕਬੂਤਰ ਨੂੰ ਆ ਧੁੱਪੇ ਰੱਖੋ, ਛਾਵੇਂ ਰੱਖੋ, ਗੁੜ ਦਿਓ, ਉਦੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਿਲਾਓ, ਫਿਰ ਹੋਰ ਪਾਣੀ ਪਿਲਾ ਕੇ, ਫੋਕਾ ਪਾਣੀ ਪਿਲਾ ਕੇ, ਉਦੋਂ ਬਾਅਦ ਕਬੂਤਰ ਨੂੰ ਬਦਾਮ ਦੇ ਕੇ ਨਾਰਮਲ ਪੋਜੀਸ਼ਨ ਦੇ ਵਿੱਚ ਕਬੂਤਰ ਜਿੱਥੇ ਬਹਿੰਦਾ ਕਿੱਲੀ ਤੇ ਬਹਾ ਦਿਓ। ਤੇ ਫਿਰ ਦੂਜੇ ਦਿਨ ਸਵੇਰੇ ਇਹ ਰਾਤ ਨੂੰ ਚੀਜ਼ਾਂ ਨੇ ਜਿਹੜੀਆਂ ਭਿਉਂ ਕੇ ਰੱਖਣੀਆਂ ਨੇ। ਪਹਿਲਾਂ ਤੁਹਾਨੂੰ ਮੈਂ ਚੀਜ਼ਾਂ ਦੱਸ ਦਿੰਦਾ। ਆਹ ਦੇਖ ਲਿਓ ਧਿਆਨ ਨਾਲ, ਹੁਣ ਧਿਆਨ ਨਾਲ ਸੁਣ ਲਿਓ, ਬਾਹਲਾ ਦਵਾ ਬਾਰ-ਬਾਰ ਨਾ ਪੁੱਛਿਓ, ਮੈਂ ਤੁਹਾਨੂੰ ਪੂਰਾ ਡਿਟੇਲ ਨਾਲ ਦੱਸੂੰਗਾ, ਠੀਕ ਆ। ਆਹ ਜਿਹੜੀ ਚੀਜ਼ ਆ, ਇਹ ਬਾਈ ਸੱਤ ਮਲੱਠੀ ਆ। ਇਹ ਜਿਹੜਾ ਸੱਤ ਹੁੰਦਾ ਮਲੱਠੀ ਦਾ, ਇਹ ਤੁਸੀਂ ਤਾਂ ਮਲੱਠੀ ਪਾਉਂਦੇ, ਪਰ ਸੱਤ ਮਲੱਠੀ ਆ ਇਹ। ਤੇ ਆਹ ਜਿਹੜੀ ਚੀਜ਼ ਆ, ਇਹ ਤਿੰਨ ਚੀਜ਼ਾਂ ਆਪਾਂ ਪਾਉਣੀਆਂ ਜਲਾਬ ਦੇ ਵਿੱਚ। ਆਹ ਜਿਹੜੀ ਚੀਜ਼ ਆ, ਇਹ ਜੰਗ ਹੈੜ ਆ, ਠੀਕ ਆ। ਤੇ ਆਹ ਜਿਹੜੀ ਹੈਗੀ ਆ, ਇਹ ਬਾਈ ਜੀ ਰਸੌਂਤ ਆ, ਜਿਹੜੀ ਰਸੌਂਤ ਹੁੰਦੀ ਆ ਆਪਣੀ, ਠੀਕ ਆ। ਇਹਨਾਂ ਦੀ ਹੁਣ ਆਪਾਂ ਤੁਹਾਨੂੰ ਮਿਕਦਾਰ ਦੱਸਦੇ ਆ ਵੀ ਕਿੰਨੀ ਕਿੰਨੀ ਕੁ ਪਾਉਣੀ ਆ। ਜਿਵੇਂ ਆਹ ਜੰਗ ਹੈੜ ਆ, ਜੰਗ ਹੈੜ ਫਰਜ਼ ਕਰ ਲਓ ਮੈਂ ਕੁੱਟ ਲਈ, ਕੁੱਟ ਕੇ ਇਹਦੇ ਵਿੱਚੋਂ ਆਹ ਮਤਲਬ ਆਹ ਹਿੜਕ ਕੱਢ ਦੇਣੀ ਆ, ਆਹ ਹਿੜਕ ਨਿਕਲੀ ਇਹਦੇ ਵਿੱਚੋਂ, ਤੇ ਇਹ ਬਾਈ ਜੀ ਇੰਨੀ ਕੁ ਹੋ ਜਾਂਦੀ ਆ ਇਹ, ਮਤਲਬ ਇੰਨੀ। ਇਹਦਾ ਸਾਰੀ ਪੂਰੀ ਸਾਬਤੀ ਪਾ ਲੈਣੀ ਆ, ਘਬਰਾਉਣ ਦੀ ਲੋੜ ਨਹੀਂ ਵੀ ਖਾਨੀ ਬਾਹਲਾ ਹੋ ਜੂ, ਕੁਛ ਐਂ ਹੋ ਜੂ, ਧੈਂਕੜਾ ਹੋ ਜੂ, ਠੀਕ ਆ। ਪੂਰੀ ਸਾਬਤੀ ਜੰਗ ਹੈੜ ਪਾਉਣੀ ਆ, ਪੂਰਾ ਠੋਕ ਕੇ ਜਲਾਬ ਲਾਉਣਾ, ਜਿੱਦਾਂ ਜਿਵੇਂ 42, 43, 44 ਡਿਗਰੀ ਟੈਂਪਰੇਚਰ ਆ, ਪੂਰਾ ਲਾਉਣਾ ਐਨ, ਕਬੂਤਰ ਨੂੰ ਪੇਟੀ ਤੋਂ ਸਾਫ਼ ਕਰ ਦੇਣਾ ਉਹਦੇ ਨੇ। ਤੇ ਆਹ ਇੱਕ ਜੰਗ ਹੈੜ ਪਾਉਣੀ ਆ ਉਹਦੇ ਵਿੱਚ ਬਾਈ ਜੀ, ਤੇ ਆਹ ਸੱਤ ਮਲੱਠੀ ਆ, ਜਿਹੜਾ ਸੱਤ ਮਲੱਠੀ ਆ, ਇਹ ਇੰਨਾ ਪਾਉਣਾ ਬਾਈ ਜੀ, ਇਹ ਇੰਨਾ ਕੁ, ਕਿੰਨਾ ਕੁ ਕਹਿ ਸਕਦੇ ਹਾਂ ਆਪਾਂ ਇਹਨੂੰ, ਬਸ ਇੰਨਾ ਲੈ ਲਓ ਤੁਸੀਂ, ਇੰਨਾ। ਆਹ ਦੇਖ ਲਓ ਹੁਣ ਕਿੰਨਾ ਕੁ, ਬਾਰ-ਬਾਰ ਨਾ ਪੁੱਛੋ ਵੀ ਕਿੰਨਾ ਕੁ ਪਾਈਏ ਬਾਈ ਜੀ, ਇਹ ਕਿੰਨਾ ਕੀ ਕਰੀਏ। ਆਹ ਸੱਤ ਮਲੱਠੀ ਦਾ, ਇਹਨੂੰ ਐਂ ਕਰ ਲੈਣਾ। ਤੇ ਜਿਹੜੀ ਰਸੌਂਤ ਆ ਬਾਈ ਜੀ, ਉਹ ਸਿਰਫ ਇੰਨੀ ਕੁ ਪਾਉਣੀ ਆ, ਇਹ ਮਤਲਬ ਕਹਿ ਦਈਏ ਵੀ ਦੋ ਕਣਕ ਦੇ ਦਾਣਿਆਂ ਜਿੰਨੀ, ਠੀਕ ਆ, ਇੰਨੀ ਕੁ, ਮਤਲਬ ਦੋ ਕਣਕ ਦੇ ਦਾਣਿਆਂ ਜਿੰਨੀ, ਇੰਨੀ ਰਸੌਂਤ ਪਾਉਣੀ ਆ। ਤੇ ਇਹ ਚੀਜ਼ਾਂ ਲੈ ਲੈਣੀਆਂ ਨੇ। ਇਹਨਾਂ ਨੂੰ ਬਾਹਲਾ ਤੁਹਾਨੂੰ ਕੁੱਟਣ ਕੱਟਣ ਦੀ ਲੋੜ ਨਹੀਂ, ਕੁਛ ਨਹੀਂ। ਕੋਲ ਜਿਵੇਂ ਆਹ ਹੁਣ ਆਹ ਤੁਸੀਂ ਦੇਖਦੇ ਹੋ, ਬਸ ਐਂ ਹੁਣ ਭਲਾ ਹਿੜਕ ਕੱਢ ਦੇਣੀ ਹੈ ਜੰਗ ਹੈੜ ਦੀ। ਆਹ ਉਹਦਾ ਜਿਹੜਾ ਛਿਲਕਾ ਜਿਹਾ ਉੱਪਰੋਂ ਲਾਹ ਲਈਦਾ ਹੁੰਦਾ, ਇਹੋ ਜਿਹਾ ਛਿਲਕਾ, ਠੀਕ ਆ। ਇਹਨੂੰ ਬਸ ਆਹ ਲੈ ਲੈਣਾ, ਸੱਤ ਮਲੱਠੀ ਦਾ ਲੈ ਲੈਣਾ, ਰਸੌਂਤ ਲੈ ਲੈਣੀ ਆ, ਠੀਕ ਆ। ਤੇ ਫਿਰ ਤੁਹਾਨੂੰ ਮੈਂ ਇਹਦੀ ਪਾਣੀ ਦੀ ਦੱਸਦਾ ਕਿੰਨੇ ਪਾਣੀ 'ਚ ਇਹ ਭਿਉਣਾ ਸਮਾਨ।
ਆਹ ਦੇਖੋ ਬਾਈ, ਗਲਾਸ ਪਾਣੀ ਵਾਲਾ, ਇੰਨਾ ਪਾਣੀ ਲੈਣਾ ਬਸ, ਅੱਧੇ ਤੋਂ ਥੋੜ੍ਹਾ ਜਿਹਾ ਵੱਧ, ਮਤਲਬ ਪੌਣਾ ਗਲਾਸ ਕਰ ਲੈਣਾ। ਆਹ ਥੋੜ੍ਹਾ ਜਿਹਾ ਘੱਟ ਆ, ਇਹ ਇੱਥੇ ਕੁ ਤੱਕ ਚਾਹੀਦਾ ਸੀ, ਥੋੜ੍ਹਾ ਜਿਹਾ ਪੌਣਾ ਗਲਾਸ ਕਰ ਲੈਣਾ ਇਹ ਪਾਣੀ ਦਾ। ਤੇ ਇਹਦੇ ਵਿੱਚ ਇਹ ਜਿਵੇਂ ਇਹ ਰਾਤ ਨੂੰ ਭਿਉਂ ਕੇ ਰੱਖ ਦੇਣਾ, ਜਿਵੇਂ ਆਪਾਂ ਸਵੇਰੇ ਲਾਉਣਾ। ਇਹਦੇ ਵਿੱਚ ਆਹ ਚੀਜ਼ਾਂ ਹੁਣ ਤੁਹਾਡੇ ਆਪਾਂ ਸਾਹਮਣੇ ਪਾ ਹੀ ਦਿੰਦੇ ਹਾਂ, ਲੈ। ਤੇ ਆਹ ਇਹਦੇ ਵਿੱਚ ਆਪਾਂ ਰਸੌਂਤ ਪਾਤੀ, ਠੀਕ ਹੈ ਜੀ। ਆਹ ਸੱਤ ਮਲੱਠੀ ਦਾ ਪਾ ਦਿੰਦੇ ਹਾਂ ਇਹਦੇ ਵਿੱਚ ਆਪਾਂ, ਠੀਕ ਆ। ਆਹ ਇਹਦੇ ਵਿੱਚ ਆਪਾਂ ਪਾਤੀ ਜੰਗ ਹਰੜ। ਇਹ ਮੈਂ ਲਾਈ ਦੇਣਾ ਮੇਰੇ ਵਾਲੇ ਕਬੂਤਰਾਂ ਨੂੰ ਲੱਗਣ ਵਾਲਾ, ਤਾਂਹੀਓ ਮੈਂ ਥੋੜ੍ਹਾ ਜਿਹਾ ਕਰੀ ਜਾਂਦਾ ਸੀ, ਮੈਂ ਕਿਹਾ ਚੱਲ ਲੇਟ ਬਣਾਵਾਂਗੇ ਵੀ ਜਦੋਂ ਕਬੂਤਰਾਂ ਨੂੰ ਵੀ ਖਰਾਬ ਕਾਹਨੂੰ ਕਰਨਾ ਹੁਣ ਇਹ ਪਾਣੀ ਆ ਜਿਹੜਾ, ਇਹ ਸਾਰੀ ਪਾ ਦੇਣੀ ਹੈ ਜੰਗ ਹਰੜ। ਲਓ ਜੀ, ਤਿੰਨੇ ਚੀਜ਼ਾਂ ਆਪਾਂ ਇਹਦੇ 'ਚ ਪਾਤੀਆਂ। ਇਹ ਹੁਣ ਆਪਾਂ ਇਹਨੂੰ ਹਿਲਾਉਣਾ ਮਾੜਾ ਜਿਹਾ। ਹੁਣ ਮੈਂ ਇੱਥੇ ਲਿਆਂਦਾ ਨੀਗਾ ਕੋਈ ਚਮਚਾ ਚੁਮਚਾ, ਨਹੀਂ ਹਿਲਾਉਂਦੇ ਇਹਨੂੰ ਮਾੜਾ ਜਿਹਾ, ਬਸ ਇਹਨੂੰ ਹਿਲਾ ਦੇਣਾ। ਇਹਨੂੰ ਰਾਤ ਨੂੰ ਭਿਉਂ ਕੇ ਰੱਖ ਦੇਣਾ, ਘੱਟ ਤੋਂ ਘੱਟ ਇਹ 8 ਘੰਟੇ ਭਿੱਜਿਆ ਹੋਵੇ, ਠੀਕ ਆ। ਜੇ ਹੁਣ ਦੇਖ, ਆਹ ਜਿਹੜਾ ਪਾਣੀ ਆ, ਇਹ ਵੀ ਪਾਣੀ ਇੰਨਾ ਜੇ ਤੁਹਾਨੂੰ ਲੱਗਿਆ ਵੀ ਜਿਵੇਂ ਨਹਿਰ ਦਾ ਪਾਣੀ ਹੁੰਦਾ ਪੂਰਾ ਵੀ ਉਵੇਂ, ਜਦੋਂ ਜੇ ਤੁਹਾਨੂੰ ਉਵੇਂ ਲੱਗੇ, ਫੇਰ ਇਹ ਚੋਂ ਕੀ ਲੈਣਾ ਤੁਸੀਂ, 20 ml ਇਹ ਲੈ ਲੈਣਾ ਤੇ 10 ml ਫੋਕਾ ਪਾਣੀ ਪਾ ਲੈਣਾ ਵਿੱਚ, 10 ml, ਠੀਕ ਹੈ ਨਾ। ਉਹ 30 ml ਪਾਣੀ ਚੋਂ 20 ml ਪਾਣੀ ਦੀ ਨਲਕੀ ਕਬੂਤਰ ਨੂੰ ਇੱਕ ਦੇ ਦੇਣੀ ਆ। ਪਰ ਇੱਕ ਗੱਲ ਦਾ ਧਿਆਨ ਰੱਖਣਾ ਵੀ ਜਦੋਂ ਕਬੂਤਰ ਨੂੰ ਇਹ ਦੇਣਾ ਤੁਸੀਂ ਪਾਣੀ, ਵੀ ਉਹਦੇ ਪੋਟੇ ਦੇ ਵਿੱਚ ਇੱਕ ਵੀ ਦਾਣਾ, ਵੀ ਉਹਦੇ ਪੋਟੇ ਦੇ ਵਿੱਚ ਇੱਕ ਵੀ ਦਾਣਾ ਰਿਹਾਇਸ਼ ਦਾ ਨਹੀਂ ਹੋਣਾ ਚਾਹੀਦਾ। ਜੇ ਉਹਦੇ ਪੋਟੇ ਦੇ ਵਿੱਚ ਇੱਕ ਵੀ ਦਾਣਾ ਰਿਹਾਇਸ਼ ਦਾ ਹੋਇਆ, ਉਹ ਉਹੀ ਕਾਲਾ ਹੋ ਜਾਣਾ, ਉਹਨੇ ਖਿੱਚਣਾ ਨੀਗਾ, ਉਵੇਂ ਪਿਆ ਰਹਿਣਾ ਉਹ ਤੜਕੇ ਤੱਕ, ਠੀਕ ਆ। ਇਹ ਬੈਟਰ ਆ ਵੀ ਜਦੋਂ ਤੁਸੀਂ ਇਹ ਜਲਾਬ ਲਾਉਣਾ ਕਬੂਤਰ ਨੂੰ, ਵੀ ਉਹਨੂੰ ਕਬੂਤਰ ਨੂੰ ਪਹਿਲਾਂ ਤੁਸੀਂ ਪਲਟ ਦਿਓ ਕਬੂਤਰ ਨੂੰ ਸਵੇਰੇ, ਜਦੋਂ ਮਤਲਬ ਅੱਜ ਗੇੜਿਆਂ ਤੋਂ ਆ ਗਿਆ, 2 ਦਿਨ ਦੀ ਬੰਦੀ ਆ ਵੀ ਕੱਲ੍ਹ ਨੂੰ ਲਾਉਣਾ ਇਹ, ਪਰ ਗੇੜਿਆਂ ਵਾਲੇ ਦਿਨ ਰਾਤ ਨੂੰ ਭਿਉਂ ਦਿਓ, ਸਵੇਰੇ ਲਾਉਣਾ। ਜਦੋਂ ਲਾਉਣਾ 7-8 ਵਜੇ ਲਾ ਦੇਣਾ ਸਵੇਰੇ ਹੀ, 6-7 ਵਜੇ ਜਦੋਂ ਵੀ ਸਾਫ਼ ਹੋ ਗਿਆ ਉਦੋਂ ਲਾ ਦੇਣਾ। ਤੇ ਪਹਿਲਾਂ ਇਹ ਦੇਣ ਤੋਂ ਪਹਿਲਾਂ ਮੇਕ ਸ਼ੋਰ ਕਰ ਲਿਓ ਵੀ ਜੇ ਕਬੂਤਰ ਦੇ ਅੰਦਰ ਪੋਟੇ 'ਚ ਰਿਹਾਇਸ਼ ਤਾਂ ਨਹੀਂ ਹੈਗੀ। ਜੇ ਰਿਹਾਇਸ਼ ਆ ਤੇ ਫੇਰ ਪਲਟ ਦੇਣਾ। ਪੂਰਾ ਐਨ 100% ਕਬੂਤਰ ਸਾਫ਼ ਹੋਣਾ ਚਾਹੀਦਾ। ਤੇ 20 ml ਪਾਣੀ ਇਹ ਭਰ ਕੇ ਦੇ ਦੇਣਾ। ਜੇ ਤਾਂ ਤੁਹਾਨੂੰ ਥੋੜ੍ਹਾ ਜਿਹਾ ਬਾਹਲਾ ਗਾੜ੍ਹਾ ਲੱਗਦਾ, ਠੀਕ ਹੈ ਨਾ, ਫੇਰ 10 ਕੁ ml ਵਿੱਚ ਫੋਕਾ ਪਾਣੀ ਪਾ ਕੇ 20 ml ਉਹ 30 ml ਕਰਕੇ 30 ml ਦੇ ਵਿੱਚੋਂ 20 ml ਪਾਣੀ ਇਹਨੂੰ ਕਬੂਤਰ ਨੂੰ ਦੇ ਦੇਣਾ ਸਵੇਰੇ। ਤੇ ਜਦੋਂ ਸਾਫ਼ ਹੋ ਗਿਆ ਕਬੂਤਰ, ਦੇਖੀ ਜਾਣਾ, ਪਿੰਜਰੇ 'ਚ ਪਾ ਦੇਣਾ। ਪਿੰਜਰੇ ਦੇ ਵਿੱਚ ਲੱਗਿਆ ਹੋਵੇ ਕੱਪੜਾ, ਦੇਖ ਲਿਓ ਵੀ ਕਿਵੇਂ ਕਬੂਤਰ ਹੋ ਗਿਆ ਸਾਫ਼। ਪੇਟੀ 'ਚੋਂ ਬਾਹਲੀਆਂ ਕਾਲੀਆਂ ਬਿੱਠਾਂ ਜਾਂ ਹੋਰ ਜਾਲੇ ਜਿਹੇ ਕੱਢ ਦੇਣੇ ਨੇ ਸਾਰੇ ਕਬੂਤਰ ਦੇ, ਜਮਾਂ ਐਨ ਕਬੂਤਰ ਦੀਆਂ ਨਾੜਾਂ ਨੂੜਾਂ ਸਮਾਂ ਸਾਰਾ ਗੰਦ ਮੰਦ ਕੱਢ ਕੇ ਨੇ ਪੂਰਾ ਸਾਫ਼ ਕਰ ਦੇਣਾ ਕਬੂਤਰ ਨੂੰ।
ਤੇ ਜਦੋਂ ਫਿਰ ਪੂਰਾ 2.5-3 ਘੰਟੇ ਵੇਟ ਕਰਨੀ ਆ, ਜਦੋਂ ਇਹ ਸਾਰਾ ਪਾਣੀ ਬਾਈ ਜੀ ਖਿੱਚਤਾ, ਫੇਰ ਤੁਸੀਂ ਕੀ ਕਰਨਾ, ਉਦੋਂ ਬਾਅਦ ਫੇਰ ਫੋਕਾ ਪਾਣੀ ਦੇ ਕੇ ਇੱਕ ਵਾਰੀ ਫੇਰ ਪਲਟ ਦੇਣਾ ਕਬੂਤਰ ਨੂੰ। ਪਤਾ ਕਿਉਂ? ਕਿਉਂਕਿ ਜੇ ਇਹ ਮਾੜਾ ਮੋਟਾ ਰਹਿੰਦਾ ਹੋਇਆ ਇਹ ਪਾਣੀ ਪੋਟੇ ਦੇ ਵਿੱਚ, ਕਬੂਤਰ ਦੇ ਵਿੱਚ, ਤੁਸੀਂ ਉੱਤੋਂ ਦੀ ਬਦਾਮ ਦਿੱਤੇ, ਫਿਰ ਉਹਨੇ ਫੇਰ ਵੀ ਨਹੀਂ ਬਦਾਮ ਖਿੱਚਣੇ। ਇਹ ਇੱਕ ਵਾਰੀ ਪਲਟ ਦੇਣਾ, ਜਮਾਂ ਪੋਟੇ ਚੋਂ ਕੱਢ ਦੇਣਾ, ਉਦੋਂ 20 ਮਿੰਟ ਫੇਰ ਉਹਦੀ ਵੇਟ ਕਰਨੀ ਆ। ਜਦੋਂ ਸਾਰੀਆਂ ਐਨ ਬਿੱਠਾਂ ਬੁੱਠਾਂ ਮਾਰ ਲਵੇ, ਫੇਰ ਉਹਦੇ ਮੂਹਰੇ ਤੁਸੀਂ ਬਦਾਮ ਧਰਨੇ ਆ। ਬਦਾਮ ਧਰ ਦਿਓ, ਜਿੰਨੇ ਚੱਕਦਾ ਬਦਾਮ ਪੂਰੇ ਰੱਜ ਕੇ ਉਹਨੂੰ ਖਾ ਲੈਣ ਦਿਓ ਬਦਾਮ। ਉਦੋਂ ਬਾਅਦ ਪਹਿਲਾਂ ਕਣਕ ਵੀ ਧਰ ਦਿਓ ਮੂਹਰੇ, ਕੋਈ ਵਿਗਾੜ ਨਹੀਂ, ਜਿੰਨੇ ਖੁਸ਼ ਹੋ ਕੇ ਖਾਂਦਾ ਓਨੇ ਖਾ ਲੈਣ ਦਿਓ ਉਹਨੂੰ, ਠੀਕ ਹੈ ਨਾ, ਬਦਾਮ। ਤੇ ਉਦੋਂ ਬਾਅਦ ਜਦੋਂ ਬਦਾਮ ਬਦੂਮ ਖਾ ਲਏ, ਕਬੂਤਰ ਨੂੰ ਆਰਾਮ ਨਾਲ ਨੋਰਮਲ ਕਿੱਲੀ 'ਤੇ ਬਹਾ ਦੇਣਾ, ਜਿੱਥੇ ਵੀ ਉਹ ਬਹਿੰਦਾ, ਜਿਵੇਂ ਵੀ ਉਹਦੀ ਰੂਟੀਨ ਆ। ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ ਆ ਵੀ ਐਂ ਨਾ ਵੀ ਕੱਲ੍ਹ ਨੂੰ ਬਾਜੀ ਛੱਡਣਾ, ਉਹਨੂੰ ਕੂਲਰ ਮੂਹਰੇ ਰੱਖ ਦਈਏ ਜਾਂ ਉਹਨੂੰ ਏਸੀ ਮੂਹਰੇ ਰੱਖ ਦਈਏ ਜਾਂ ਉਹਨੂੰ ਉੱਤੇ ਗਿੱਲਾ ਕਰਕੇ ਕੱਪੜਾ ਪਾ ਕੇ ਪੱਖਾ ਲਾ ਦਈਏ। ਕਦੇ ਗਲਤੀ ਨਹੀਂ ਕਰਨੀ ਇਹ, ਕਦੇ ਨਾ ਤੁਹਾਡਾ ਕਬੂਤਰ ਉੱਡੂਗਾ, 2-2:30 ਵਜੇ ਬਹਿ ਕੇ ਬਹਿ ਕੇ ਹਰ ਜੂਗਾ ਜੇ ਤੁਸੀਂ ਐਵੇਂ ਕਰ ਲਿਆ। ਕਦੇ ਨਹੀਂ ਉੱਡਦਾ ਕਬੂਤਰ। ਜਿੱਥੇ ਜਿਹੜੇ ਖੁੱਡੇ 'ਚ ਬਹਿੰਦਾ ਉੱਥੇ ਹੀ ਰੱਖਣਾ। ਤੁਹਾਨੂੰ ਲੱਗੂਗਾ ਵੀ ਖਨੀ ਭੜਦਾ ਮਾਰਦੀ ਆ ਜਾਂ ਹੋਰ ਆ, ਨਾ, ਫੇਰ ਹੀ ਉਹਨੇ ਉੱਡਣਾ, ਉੱਥੇ ਰੱਖਿਓ ਕਬੂਤਰ ਨੂੰ। ਇਹ ਦੇ ਕੇ ਉਦੋਂ ਬਾਅਦ ਖੁੱਡੇ ਛੱਡ ਦੇਣਾ ਬਸ। ਸਵੇਰੇ ਦੇਖਣੇ ਆ ਉਹਦੇ ਪੋਟੇ ਦੇ ਵਿੱਚੋਂ ਜਦੋਂ ਸਾਫ਼ ਹੋ ਗਿਆ ਤੜਕੇ, ਤੁਸੀਂ ਨੋਰਮਲ ਉਹਨੂੰ ਬਦਾਮ ਦੇ ਦੇਣੇ ਆ, ਜਿੰਨੇ ਵੀ ਬਦਾਮ ਦਿੰਦੇ ਹੋ ਤੁਸੀਂ। ਮੇਰੇ ਹਿਸਾਬ ਨਾਲ ਤਾਂ ਵੀ ਘੱਟੋ ਘੱਟ 6 ਕੁ ਬਦਾਮ ਚਾਹੀਦੇ ਆ ਕਬੂਤਰ ਨੂੰ, ਭਲਾ ਡਿਗਰੀ 44 ਡਿਗਰੀ ਹੋਵੇ, 5-6 ਬਦਾਮਾਂ ਤੋਂ ਘੱਟ ਬਦਾਮ ਨਹੀਂ ਦੇਈਦੇ। ਬਦਾਮ ਦੇਈਦੇ ਆ ਥੋੜ੍ਹੇ ਜਿਹੇ ਜਿੱਦਣੇ ਗੇੜਿਆਂ ਵਾਲੇ ਦਿਨ, ਗੇੜਿਆਂ ਵਾਲੇ ਤੋਂ ਦੂਜੇ ਦਿਨ, ਜਿਵੇਂ ਆਪਾਂ ਹੁਣ ਬਦਾਮ ਦੇਣੇ ਆ ਇਹ ਜਲਾਬ ਤੋਂ ਬਾਅਦ, ਬਾਹਲੇ ਕੱਟ ਕੇ ਕੱਟ ਕੇ ਕਰ ਦੇਣਾ, ਕੈਂਚੀ, ਆਪਣੇ ਕੈਂਚੀ ਨਾਲ ਕੱਟ ਕੇ ਨਾ, ਸੌਰੀ, ਕਰ ਦੇਣਾ। ਜਿੱਡੇ ਜਿੱਡੇ ਕੁ ਕਣਕ ਦੇ ਦਾਣੇ ਹੁੰਦੇ ਆ, ਐਡੇ ਐਡੇ ਕੁ ਬਰੀਕ ਕਰਨੇ ਆ ਉਹ, ਇੰਨੇ ਇੰਨੇ ਕੁ ਬਰੀਕ ਕਰਕੇ ਕਬੂਤਰ ਨੂੰ 6 ਬਦਾਮ ਚੁਗਾ ਦਿਓ। ਮੈਂ 6 ਬਦਾਮ ਚੁਗਾ ਕੇ ਤੇ ਇਹ ਬਸ ਆਪਣੀ ਇਹ ਜਲਾਬ ਵਾਲੀ ਵੀਡੀਓ ਸੀਗੀ ਜਿਹੜੀ ਤੁਹਾਡੇ ਨਾਲ ਆਪਾਂ ਪ੍ਰੋਮਿਸ ਕਰਿਆ ਸੀਗੇ ਪਾਵਾਂਗੇ। ਇਹ ਬਾਈ ਆ ਜਿਹੜਾ ਪਾਣੀ ਤੁਹਾਨੂੰ ਦੱਸਤਾ, ਜੇ ਮੂੰਹ ਪੱਟਦਾ, ਮੂੰਹ ਨੂੰ ਤਾਂ ਸਿਉਂ ਹੀ ਦੇਣਾ ਇਹਨੇ ਬਸ, ਮੂੰਹ ਨਾ ਕਬੂਤਰ ਤੁਹਾਡਾ ਪੱਟ ਗਿਆ ਮੁੜ ਕੇ। ਇਹ ਜਦੋਂ ਲੱਗ ਜਾਂਦਾ, ਜਿੰਨਾ ਬਾਈ ਘਰੇ ਮਰਜ਼ੀ ਮੂੰਹ ਪੱਟ ਕੇ ਬਹਿੰਦਾ ਹੋਵੇ, ਜਦੋਂ ਇਹ ਲੱਗ ਗਿਆ ਬਸ ਡਨ, ਮੂੰਹ ਵਾਲਾ ਕੰਮ ਆ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਸਿਉਂ ਹੀ ਦਿੰਦੇ ਆ ਮੂੰਹ ਤਾਂ, ਇਹ ਪਾਣੀ ਆ ਉਹ। ਇਹ ਫੇਰ ਤੁਹਾਨੂੰ ਇੱਕ ਵਾਰੀ ਦੱਸ ਦਿੰਦਾ, ਸੱਤ ਮਲੱਠੀ ਦਾ, ਵੱਡੀ ਜੰਗ ਹੈੜ ਆ, ਇੱਕ ਰਸੌਂਤ। ਜਿਹੜਾ ਸੱਤ ਮਲੱਠੀ ਦਾ ਉਹ 2 ਕੁ ਮੱਕੀ ਦੇ ਦਾਣਿਆਂ ਜਿੰਨਾ, ਰਸੌਂਤ ਆ ਜਿਹੜੀ 2 ਕਣਕ ਦੇ ਦਾਣਿਆਂ ਜਿੰਨੀ, ਤੇ ਇੱਕ ਪੂਰੀ ਜੰਗ ਹੈੜ ਪਾ ਕੇ ਅੱਧੇ ਪੌਣੇ ਗਲਾਸ ਦੇ ਵਿੱਚ, ਕੰਚ ਦਾ ਜਿੱਡਾ ਤੁਹਾਨੂੰ ਗਲਾਸ ਦਿਖਾਇਆ ਸੀ, 8 ਘੰਟੇ ਰਾਤ ਨੂੰ ਭਿਉਂ ਕੇ ਰੱਖ ਦਿਓ। ਤੜਕੇ 6-7 ਵਜੇ, 7 ਵਜੇ ਜਦੋਂ ਵੀ ਸਾਫ਼ ਹੋ ਗਿਆ ਕਬੂਤਰ ਨੂੰ ਪਲਟ ਕੇ ਇੱਕ ਵਾਰੀ ਦੇਖ ਲਿਓ। ਉਹ ਤੋਂ ਬਾਅਦ ਦੇ ਕੇ 20 ml ਪਾਣੀ, ਆਰਾਮ ਨਾਲ ਬੈਠਾ ਰਹਿਣ ਦਿਓ। ਉਹ ਤੋਂ ਬਾਅਦ ਜਦੋਂ ਖਿੱਚਤਾ ਪਾਣੀ 2-2.5 ਘੰਟਿਆਂ ਬਾਅਦ ਇੱਕ ਵਾਰੀ ਫੇਰ ਪਲਟ ਕੇ ਕਬੂਤਰ ਨੂੰ, ਮੈਂ ਦੁਬਾਰੇ ਰਿਪੀਟ ਕਰਨ ਲੱਗਾ, ਇੱਕ ਵਾਰੀ ਫੇਰ ਪਲਟ ਦਿਓ ਕਬੂਤਰ ਨੂੰ, ਕਿਉਂਕਿ ਪੁਰਾਣਾ ਜਲਾਬ ਜੇ ਵਿੱਚ ਹੋਇਆ ਫਿਰ ਉਹ ਕਬੂਤਰ ਨੇ ਬਦਾਮ ਹਜਮ ਨਹੀਂ ਕਰਨੇ। ਪਲਟ ਕੇ ਉਹ ਤੋਂ ਬਾਅਦ 20 ਮਿੰਟ ਫੇਰ ਵੇਟ ਕਰਿਓ। ਜਦੋਂ ਬਿੱਠਾਂ ਬੁੱਠਾਂ ਕਬੂਤਰ ਨੇ ਪੂਰੀਆਂ ਮਾਰ ਲਈਆਂ, ਠੀਕ ਹੈ ਨਾ? ਉਦੋਂ ਬਾਅਦ ਤੁਸੀਂ ਨਵੇਂ ਬਦਾਮ ਦੇ ਦੇਣੇ ਆ। ਅੱਜ ਦੀ ਬਾਈ ਜੀ, ਠੀਕ ਹੈ, ਆਪਣੀ ਇਹ ਵੀਡੀਓ, ਸਾਰੇ ਜਾਣੇ ਵੀਡੀਓ ਸ਼ੇਅਰ ਕਰਿਆ ਕਰੋ ਆਪੋ ਆਪਣੇ ਗਰੁੱਪਾਂ ਦੇ ਵਿੱਚ, ਜਿੰਨੇ ਵੀ ਤੁਹਾਡੇ ਹੈਗੇ ਗਾਹਾਂ ਜਾਣ ਪਛਾਣ ਵਾਲੇ, ਸਾਰਿਆਂ ਨੂੰ ਦੱਸਿਆ ਕਰੋ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਸਾਰੀਆਂ, ਨਾਲੇ ਸਾਰੀ ਵੀਡੀਓ ਦੇਖਿਆ ਕਰੋ, ਕਿਉਂਕਿ ਕਈ ਵਾਰ ਆਪਾਂ ਨੂੰ ਹੁੰਦਾ ਵੀ ਜਦੋਂ ਆਪਾਂ ਵੀਡੀਓ ਸਕਰੋਲ ਕਰਦੇ ਜਾਂਦੇ ਹਾਂ, ਆਪਾਂ ਨੂੰ ਆਉਂਦਾ ਵੀ ਜਿਹੜੀ ਆਪਾਂ ਨੂੰ ਲੋੜ ਆ ਵੀ ਉਹੀ ਦੇਖਾਂਗੇ। ਮੇਰੀਆਂ ਜਿੰਨੀਆਂ ਵੀਡੀਓ ਬਣਾਈਆਂ ਹੋਈਆਂ ਨੇ ਸਾਰੀਆਂ ਮਤਲਬ ਕਾਮਨ ਸੈਂਸ ਵਾਂਗੂ ਨੇਗੀਆਂ, ਤੇ ਇੰਨੀਆਂ ਤੁਹਾਨੂੰ ਇੰਨਾ ਕੁਝ ਸਿੱਖਣ ਨੂੰ ਮਿਲੂਗਾ ਵਿੱਚੋਂ ਤੇ ਤੁਸੀਂ ਹੈਰਾਨ ਰਹਿ ਜਾਓਗੇ। ਹੁਣ ਇੱਕ ਆਪਾਂ ਹੋਰ ਵੀਡੀਓ ਬਣਾਵਾਂਗੇ ਕਦੇ, ਤੁਹਾਨੂੰ ਮੈਂ ਦੱਸੂੰਗਾ ਵੀ ਕਦੇ ਤੁਸੀਂ ਕਿੰਨੀਆਂ ਕਬੂਤਰਬਾਜ਼ਾਂ ਦੀਆਂ ਇੰਟਰਵਿਊਆਂ ਸੁਣੀਆਂ, ਕਿੰਨੀਆਂ ਕਬੂਤਰਬਾਜ਼ਾਂ ਦੀਆਂ ਇੰਟਰਵਿਊਆਂ ਸੁਣੀਆਂ ਹੋਣਗੀਆਂ ਤੁਸੀਂ। ਕਦੇ ਕਿਸੇ ਨੇ ਐ, ਉਹ ਸਾਰੇ ਕਹਿਣਗੇ ਵੀ ਜੇ ਕਬੂਤਰ ਰਹਾਇਸ਼ਾ ਹੁੰਦਾ ਪਾਣੀ 'ਚ ਬਹਿ ਜਾਂਦਾ, ਜੇ ਰਹਾਇਸ਼ਾ ਕਬੂਤਰ ਪਾਣੀ 'ਚ ਜਾਊ, ਰਹਾਇਸ਼ਾ ਕਬੂਤਰ ਪਾਣੀ 'ਚ ਜਾਊ। ਕਦੇ ਕਿਸੇ ਨੇ ਕਿਸੇ ਇੰਟਰਵਿਊ ਦੇ ਵਿੱਚ ਤੁਸੀਂ ਐ ਕਿਸੇ ਦੇ ਮੂੰਹ 'ਚੋਂ ਸੁਣਿਆ ਹੋਵੇ ਬਈ ਖੁਰਾਕਿਆ ਹੋਇਆ ਕਬੂਤਰ ਪਾਣੀ 'ਚ ਜਾਊਗਾ, ਖੁਰਾਕ ਵਾਲਾ ਕਬੂਤਰ ਪਾਣੀ 'ਚ ਜਾਂਦਾ? ਇਹ ਗੱਲ ਤੁਸੀਂ ਕਿਸੇ ਤੋਂ ਨਹੀਂ ਸੁਣੀ ਸੀ। ਅਗਲੀ ਵਾਰੀ ਨੂੰ ਆਪਾਂ ਇਹਦੇ ਤੇ ਥੋੜ੍ਹਾ ਇਹ ਗੱਲ ਤੇ ਚਾਨਣ ਪਾਵਾਂਗੇ ਵੀ ਰਹਾਇਸ਼ਾ ਕੀ ਹੁੰਦਾ, ਵੀ ਖੁਰਾਕ ਕੀ ਹੁੰਦੀ ਆ, ਰਿਹਾਇਸ਼ ਨਾਲ ਕੀ ਹੋ ਜਾਂਦਾ ਤੇ ਖੁਰਾਕ ਨਾਲ ਕੀ ਹੋ ਜਾਂਦਾ। ਬਸ ਇਹ ਤੇ ਆਪਾਂ ਵੀਡੀਓ ਬਣਾ ਕੇ ਪਾਵਾਂਗੇ। ਮੈਂ ਥੋੜ੍ਹਾ ਜਿਹਾ ਹੋ ਤਾਂ ਲੇਟ ਜਾਂਦਾ, ਠੀਕ ਹੈ ਨਾ? ਤੇ ਆਹ ਦੇਖੋ, ਹੁਣ ਮੈਂ ਜਿਹੜਾ ਪਾਣੀ ਪਾਇਆ ਸੀਗਾ, ਆਹ ਥੱਲਿਓਂ ਜਿਹਾ ਨਾ ਘੁਲ ਗਿਆ ਉਹ, ਥੋੜ੍ਹਾ ਜਿਹਾ ਘੁਲਣ ਵੀ ਲੱਗ ਗਿਆ ਉਹ। ਇਹਨੇ ਬਸ 8 ਘੰਟਿਆਂ 'ਚ ਐਨ ਸਾਰਾ ਪੂਰਾ ਵਧੀਆ ਸੋਹਣਾ ਤੇ ਦੇਣ ਲੱਗਾ ਨੇ ਪੁਣ ਲੈਣਾ ਆਹ ਰੰਗ ਬਦਲਣ ਲੱਗਾ ਥੱਲੇ ਜਿਹਾ। ਤੇ ਉਦੋਂ ਬਾਅਦ ਪੁਣ ਕੇ ਕਬੂਤਰਾਂ ਨੂੰ ਬਸ ਆਰਾਮ ਨਾਲ ਇਹ ਇੱਕ ਦੇ ਦੇਣਾ ਨਲਕੀ ਇੱਕ ਕਬੂਤਰ ਨੂੰ, ਜੇ ਬਚ ਗਿਆ ਦੂਜਿਆਂ ਨੂੰ ਦੇ ਦਿਓ ਭਲਾ ਜਿਹੜੇ ਉੱਡਦੇ ਆ। ਤੇ ਤੁਹਾਡਾ ਕਬੂਤਰ ਨਾਲੇ ਤਾਂ ਜੇ ਘੱਟ ਉੱਡਦਾ, ਨਾਲੇ ਉੱਡਣ ਲੱਗ ਜਾਣਾ ਉਹਨਾਂ ਨੇ ਦੂਜਿਆਂ ਨੇ, ਤੇ ਇਹਨੇ ਉਹਦਾ ਪੂਰਾ ਕੰਮ ਕਰਨਾ ਪੂਰਾ ਵਧੀਆ। ਤੁਹਾਡਾ ਕਬੂਤਰ ਐਨ ਗਰਮੀ 'ਚ ਪੂਰਾ ਵਧੀਆ ਉੱਡੂਗਾ। ਤੁਹਾਨੂੰ ਬਾਹਲਾ ਕਿਸੇ ਤੋਂ ਨਹੀਂ ਹੈਗਾ ਕਿਸੇ ਦੇ ਮਗਰ ਲੱਗਣ ਦੀ ਲੋੜ, ਨਾ ਕਿਸੇ ਨੂੰ ਪੈਸੇ ਦੇਣ ਦੀ ਲੋੜ ਆ ਬਾਈ ਸਾਂਭ ਤੇ ਦੱਸ ਦੇ ਬਾਈ, ਨਾ ਕਿਸੇ ਨੂੰ ਹਿੱਸਾ ਦੇਣ ਦੀ ਲੋੜ ਆ ਵਿੱਚ। ਆਪਦਾ ਆਪ ਕਬੂਤਰ ਸਾਂਭ ਕੇ ਛੱਡਿਆ ਕਰੋ। ਜਿੰਨਾ ਚਿਰ ਤੁਸੀਂ ਆਪ ਨਹੀਂ ਛੱਡਦੇ, ਓਨਾ ਚਿਰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਬੂਤਰਬਾਜੀ ਕਿਵੇਂ ਛੱਡੀਦਾ, ਠੀਕ ਹੈ ਨਾ? ਇਹ ਅੱਜ ਦੀ ਆਪਣੀ ਜਲਾਬ ਦੀ ਵੀਡੀਓ ਸੀਗੀ। ਬਾਕੀ ਜੇ ਕੋਈ ਹੋਰ ਦਿਮਾਗ ਦੇ ਵਿੱਚ ਗੱਲ ਆਈ, ਅਗਲੀ ਵਾਰੀ ਫੇਰ ਬਣਾ ਕੇ ਪਾਵਾਂਗੇ। ਤੇ ਇੱਕ ਆਹ ਤੁਹਾਨੂੰ ਮੈਂ ਦੱਸਣੀ ਆ ਰਿਹਾਇਸ਼ ਤੇ ਆਪਣੀ ਤੇ ਖੁਰਾਕ ਵਾਲੀ, ਵੀ ਇਹ 'ਚ ਕੀ ਫਰਕ ਆ, ਇਹ ਕੀ ਚੱਕਰ ਆ ਇਹ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਆਪਣੇ ਚੈਨਲ ਨੂੰ ਬਹੁਤ ਹੁੰਗਾਰਾ ਦੇਣ, ਆਪਣਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਨਾਲੇ ਆਪਣੇ ਜਿੰਨੇ ਫਰੈਂਡ ਨੇ ਸਰਕਲ ਦੇ ਵਿੱਚ, ਗਰੁੱਪਾਂ ਦੇ ਵਿੱਚ, ਸਾਰਿਆਂ ਦੇ ਵਿੱਚ ਆਹ ਵੀਡੀਓ ਵੀ ਸਾਰੇ ਗਰੁੱਪਾਂ ਦੇ ਵਿੱਚ ਭੇਜਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, thank you so much. ਮੇਰੇ ਚੈਨਲ ਵੱਲੋਂ ਸਾਰਿਆਂ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ। Thank you ਜੀ।